ਖੜਾ ਰਹਿ ਬਾਈ, ਤੂੰ ਬੰਦ ਕਰ ਲੈ। ਦਸ ਮਿੰਟ, ਦਸ ਮਿੰਟ ਹੋ ਜਾ ਯਾਰ, ਜ਼ਿਆਦਾ ਕਾਹਲਾ ਯਾਰ, ਦੱਸ ਹੈਂ? ਕਮਾਲ ਹੋ ਗਈ ਤੇਰਾ ਨਹੀਂ ਕਰੋ ਕੋਈ, ਅਸੀਂ ਕਿਸੇ ਦਾ ਮਾੜਾ ਨਹੀਂ ਕਰਦੇ, ਪਰ ਕਰੀਏ ਕੀ, ਮਜਬੂਰੀ ਹੈ। ਨਹੀਂ ਨਹੀਂ ਨਹੀਂ, ਤੁਰਾਂ ਦੇ ਨਹੀਂ, ਦੱਸ, ਕਮਾਲ ਹੋ ਗਈ।
ਉਹ ਚੱਲ ਕੋਈ ਨਹੀਂ ਸੋਨੂ ਬਾਈ, ਕੋਈ ਨਹੀਂ, ਬੈਕ ਕਰ ਲਾ। ਆਇਆ ਆਇਆ, ਕੋਈ ਨਹੀਂ, ਜਾਣ ਦੇ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਯਾਰ, ਅਸੀਂ ਫਸੇ ਖੜੇ ਤਾਂ ਨਹੀਂ ਬੰਦ ਕਰਿਆ।
ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਯਾਰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮੇਰਾ ਨਾਮ ਉੱਕਰ ਸਿੰਘ ਜਟਾਣਾ ਜੀ। ਇਹ ਜੀ ਸੈਲੋ ਦੇ ਵਿੱਚ ਗੱਡੀਆਂ ਨਹੀਂ ਉਤਰ ਰਹੀਆਂ, ਸੱਤ ਸੱਤ ਦਿਨ ਹੋ ਗਏ ਜੀ। ਸੈਲੋ ਖਰਾਬ ਪਿਆ ਜੀ ਤਿੰਨ ਦਿਨ ਤੋਂ। ਸਾਰੇ ਡਰਾਈਵਰ ਵੀਰ, ਸਾਰੇ ਮਾਲਕ ਬਹੁਤ ਔਖੇ ਜੀ, ਬਹੁਤ ਖਰਚੇ ਪੈ ਰਹੇ ਸਾਨੂੰ। ਲੱਖ ਲੱਖ ਰੁਪਏ ਦੀ ਸਾਡੀ ਕਿਸ਼ਤ ਹੈ ਜੀ। ਇਹ ਸਾਨੂੰ ਕੋਈ ਓਪਨ ਗਰਾਊਂਡ ਖੋਲ ਕੇ ਦੇਣੇ ਐਫਸੀਆਈ। ਬਹੁਤ ਪਰੇਸ਼ਾਨ ਹੈ ਜੀ। ਚਾਰ ਸੌ ਟਰੱਕ ਤਾਂ ਲਾਈਨ 'ਚ ਹੀ ਖੜਾ ਤੁਹਾਡੇ ਸਾਹਮਣੇ। ਹਾਂਜੀ, ਇਸੇ ਕਰਕੇ ਅਸੀਂ ਅੱਜ ਰੋਡ ਜਾਮ ਕੀਤਾ ਜੀ।
ਦਿਨਾਂ ਤੋਂ ਬੰਦ ਹੈ ਜੀ
ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੈ ਜੀ।
ਕਿੰਨੇ ਕੁ ਦਿਨਾਂ ਦੀ ਹਰੀ ਹਰੀ ਵੀ ਪੈਂਡਿੰਗ ਪਈ ਆ ਮੰਡੀਆਂ ਦੇ ਵਿੱਚ ਕਣਕ ਜਿਹੜੀ?
ਮੰਡੀਆਂ ਦੇ ਵਿੱਚ ਘੱਟੋ ਘੱਟ ਚਾਰ ਪੰਜ ਲੱਖ ਗੱਟਾ ਗੱਟਾ ਪਿਆ ਜੀ।
ਅੱਜ
ਪੰਜ ਲੱਖ ਦੇ ਅੰਦਰ ਬਾਹਰ ਪਿਆ ਜੀ।
ਪੰਜ ਲੱਖ ਦੇ ਅੰਦਰ ਬਾਹਰ ਪਿਆ ਜੀ। ਡੇਢ ਲੱਖ ਗੱਟਾ ਦਾ ਦਾਣਾ ਮੰਡੀ ਲੋਕਲ 'ਚ ਹੀ ਪਿਆ ਜੀ। ਬਾਕੀ
ਕੋਈ ਇੱਥੇ ਅਧਿਕਾਰੀ ਨਾਲ ਕੋਈ ਹੋਈ ਗੱਲਬਾਤ ਪਹਿਲਾਂ ਕੋਈ, ਇਸ ਤੋਂ ਪਹਿਲਾਂ ਕੋਈ?
ਸਾਰਿਆਂ ਕੋਲੇ ਜਾ ਆਏ, ਸਾਡੀ ਕੋਈ ਗੱਲ ਹੀ ਨਹੀਂ ਸੁਣਦਾ ਜੀ।
ਐਫਸੀਆਈ ਕੋਈ ਗੱਲ ਨਹੀਂ ਸੁਣਦੀ ਜੀ।
ਹਾਂਜੀ, ਐਫਸੀਆਈ ਦੇ ਸਾਰੇ ਅਫਸਰਾਂ ਕੋਲੇ ਜਾ ਆਏ ਆ, ਫਰੀਦਕੋਟ ਵੀ ਜਾ ਆਏ ਆ। ਸਪੈਸ਼ਲਾਂ ਲੱਗ ਜਾਣ ਕੋਈ ਚਾਰ ਤਾਂ ਇਹ ਖਾਲੀ ਹੋ ਜਾਈ। ਹਾਂਜੀ, ਅਸੀਂ ਬਹੁਤ ਪਰੇਸ਼ਾਨ ਹਾਂ।
ਡਰਾਈਵਰ ਭੱਜਣ ਨੂੰ ਤਿਆਰ ਹੋਏ ਪਏ।
ਸਾਰੇ ਡਰਾਈਵਰ ਭੱਜਣ ਨੂੰ ਤਿਆਰ ਹੈ ਜੀ, ਲੱਖ ਲੱਖ ਦੀ ਕਿਸ਼ਤ ਹੈ, ਫਾਈਨਾਂਸਰ ਗੱਡੀਆਂ ਫੜਨ ਨੂੰ ਫਿਰਦੇ ਆ ਜੀ।
ਨਹੀਂ ਜੀ, ਨਹੀਂ, ਕੋਈ ਨਹੀਂ ਖੋਲਿਆ ਜੀ। ਮੇਰਾ ਨਾਂ ਜੀ ਗਗਨਦੀਪ ਹੈ ਜੀ। ਹਾਂਜੀ। ਥੋੜੇ ਦਿਨ ਪਹਿਲਾਂ ਵੀ ਅਸੀਂ ਬਿਆਨ ਦਿੱਤਾ ਸੀ ਤੁਹਾਨੂੰ, ਐਸੇ ਗੱਲ ਤੇ ਦਿੱਤਾ ਸੀ ਵੀ ਸੈਲੋ ਨੂੰ ਬੰਦ ਕੀਤਾ ਜਾਵੇ ਤੇ ਗੋਦਾਮ ਖੋਲੇ ਜਾਣ। ਹਫਤਾ ਹਫਤਾ ਹੋ ਗਿਆ ਜੀ, ਗੱਡੀਆਂ ਖਾਲੀ ਨਹੀਂ ਹੁੰਦੀਆਂ। ਇਹਨਾਂ ਦੀ ਸਹੀ ਨਹੀਂ ਹੋ ਰਿਹਾ ਜੀ ਇਹ। ਅੱਜ ਚਾਰ ਦਿਨ ਹੋ ਗਏ, ਇਹਨਾਂ ਦੀ ਬੈਲਟ ਟੁੱਟ ਜਾਂਦੀ ਹੈ, ਕਦੇ ਕੀ ਹੋ ਜਾਂਦੀ। ਗੱਡੀਆਂ ਵਾਲੇ ਬਾਹਰ ਖੜੇ ਆ ਜੀ, ਗੱਡੀਆਂ ਵਾਲੇ ਬਿਮਾਰ ਹੋਏ ਪਏ, ਉਹਨਾਂ ਦੇ ਬੁਰੇ ਹਾਲ ਹੈ ਜੀ। ਪਰ ਇਹਨਾਂ ਨੇ ਗੱਡੀਆਂ ਨੂੰ ਗੋਦਾਮ ਬਣਾਤੇ ਆ ਜੀ। ਕੋਈ ਗੱਡੀ ਵੀ ਖਾਲੀ ਨਹੀਂ ਹੁੰਦੀ ਵੀ ਸੱਤ ਸੱਤ ਦਿਨ ਹੋ ਗਏ ਜੀ। ਪੰਜ ਲੱਖ ਗੱਟਾ ਮੰਡੀਆਂ 'ਚ ਪਿਆ ਜੀ। ਸਾਰੀ ਕਣਕ ਖਰਾਬ ਹੋਈ ਜਾਂਦੀ ਹੈ ਜੀ, ਸਾਰੀ ਸਾਰੀ ਕਣਕ ਰੁਲੀ ਜਾਂਦੀ ਹੈ ਜੀ ਲੋਕਾਂ ਦੀ। ਪਰ ਇਹ ਇਹਨਾਂ ਦੇ ਸਿਰ ਤੇ ਜੂੰ ਨਹੀਂ ਸਰਕਰੀ ਜੀ। ਕੋਈ ਗੋਦਾਮ ਨਹੀਂ ਖੋਲ ਰਹੇ ਜੀ। ਸੈਲੋ ਦੇ ਵਿੱਚ ਹੀ ਮਾਲ ਭਰਨਾ, ਇੰਨਾ ਪ੍ਰੈਸ਼ਰ ਆ ਉੱਤੋਂ ਵੀ ਸੈਲੋ ਭਰੋ, ਸੈਲੋ ਭਰੋ, ਸੈਲੋ ਖਰਾਬ ਪਿਆ ਜੀ। ਮਾਲ ਕਿੱਥੋਂ ਭਰਾਂਗੇ ਜੀ ਅਸੀਂ? ਲੋਕ ਵਿਚਾਰੇ ਪਰੇਸ਼ਾਨ ਹੋਈ ਜਾਂਦੇ ਜੀ, ਪਰ ਕੋਈ ਸਾਡੀ ਸੁਣਾਈ ਨਹੀਂ। ਆੜ੍ਹਤੀਏ ਗਾਂ ਸਾਨੂੰ ਪਰੇਸ਼ਾਨ ਕਰੀ ਜਾਂਦੇ ਵੀ ਤੁਸੀਂ ਸਾਡਾ ਮਾਲ ਚੱਕੋ। ਅਸੀਂ ਕਿੱਥੋਂ ਚੱਕਾਂ ਜੀ? ਗੱਡੀਆਂ ਨੂੰ ਥੋੜੀ ਗੋਦਾਮ ਬਣਾਵਾਂਗੇ ਜੀ। ਗੱਡੀਆਂ ਖਾਲੀ ਨਾ ਹੋਣਗੀਆਂ, ਅਸੀਂ ਕਿੱਥੋਂ ਲੈ ਕੇ ਆਵਾਂਗੇ ਜੀ? ਸੱਤ ਸੱਤ ਦਿਨ ਤਾਂ ਹੋ ਗਏ ਜੀ ਬੰਦਿਆਂ ਨੂੰ ਖੜਿਆਂ ਨੂੰ ਜੀ, ਪਰ ਕੋਈ ਗੱਲਬਾਤ ਨਹੀਂ ਸੁਣਦਾ ਪਿਆ ਜੀ ਇੱਥੇ ਸਾਡੀ। ਪ੍ਰਸ਼ਾਸਨ ਨੂੰ ਅਸੀਂ ਅਪੀਲ ਕਰਦੇ ਹਾਂ ਜੀ, ਸੈਂਟਰ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਬੰਦ ਕੀਤਾ ਜਾਵੇ, ਸਾਡੇ ਗੋਦਾਮ ਖੋਲੇ ਜਾਣ ਤੇ ਇਹ ਗੱਡੀਆਂ ਨੂੰ ਅਸੀਂ ਫ੍ਰੀ ਕਰੀਏ, ਠੀਕ ਹੈ, ਤੇ ਮੰਡੀਆਂ ਸਾਡੀਆਂ ਫ੍ਰੀ ਹੋਣ। ਅਸੀਂ ਇਹਦੇ ਸੈਂਟਰ ਨੂੰ ਅਸੀਂ ਅੱਜ ਵੀ ਅਸੀਂ ਮੁਰਦਾਬਾਦ ਦਾ ਨਾਰਾ ਲਾਉਣੇ ਆ ਵੀ ਸੈਂਟਰ ਮੁਰਦਾਬਾਦ।